ਸ਼ਨੀ, ਐਤ ਤੇ ਸੋਮਵਾਰ ਨੂੰ ਯਾਨੀ ਕਿ ਤਿੰਨ ਦਿਨ ਜਿਹੜੀ ਬਰਸਾਤ ਆ ਉਹ ਲਗਾਤਾਰ ਰਹੇਗੀ। ਇੰਨੀ ਬਰਸਾਤ ਹੋਈ ਸੀ ਕਿ ਲੋਕਾਂ ਦੇ ਜਿਹੜੇ ਘਰ ਨੇ ਉਹ ਬਰਬਾਦ ਹੋ ਚੁੱਕੇ ਸੀ।
ਉੱਥੇ ਜਿੱਥੇ ਘਰ ਨੇ ਉਹ ਥੋੜ੍ਹਾ ਨੀਵਾਂ ਏਰੀਆ, ਉਹਦੇ ਵਾਸਤੇ ਵੀ ਅਸੀਂ ਟੈਂਡਰ ਲਵਾ ਰਹੇ ਹਾਂ। ਕਿਸੇ ਨੂੰ ਲੱਗਦਾ ਵੀ ਰੇਹੜੀਆਂ ਠੀਕ ਲੱਗਦੀਆਂ ਨੇ, ਆਪਦੇ ਘਰ ਦੇ ਮੂਹਰੇ ਲਵਾ ਲੈ। ਜੇ ਉਹਨਾਂ ਨੂੰ ਲੱਗਦਾ ਹੈ ਵੀ MLA ਗਲਤ ਕੰਮ ਕਰ ਰਿਹਾ, ਤੇ ਬਿਲਕੁਲ ਮੈਂ ਮੰਨਾਂਗਾ ਉਸ ਗੱਲ ਨੂੰ।
MLA ਸਾਹਿਬ ਤਾਂ ਪਹੁੰਚ ਗਏ, ਪਰ ਜਿਹੜਾ ਮੌਕੇ ਦੀ ਸਥਿਤੀ ਹੁੰਦੀ ਆ ਉਹ ਸਾਂਭ ਨਹੀਂ ਸਕਦਾ ਕੋਈ ਕਹਿੰਦੇ।
ਸਾਡੀ ਨਿਕਾਸੀ ਜਦੋਂ ਬਰਸਾਤ ਹੋਈ ਹੈ, ਪਟਿਆਲਾ ਪੂਰਾ ਜਲਥਲ ਹੋ ਗਿਆ ਸੀ, ਨਾਲ ਦੀ ਨਾਲ ਨਿਕਾਸੀ ਵੀ ਹੋ ਗਈ ਸੀ।
ਉੱਤਰੀ ਭਾਰਤ ਦੇ ਵਿੱਚ ਲਗਾਤਾਰ ਪੈ ਰਹੀ ਬਰਸਾਤ ਤੋਂ ਬਾਅਦ ਮੌਸਮ ਵਿਭਾਗ ਵੱਲੋਂ ਕਿਹਾ ਜਾ ਰਿਹਾ ਕਿ ਸ਼ਨੀ, ਐਤ ਤੇ ਸੋਮਵਾਰ ਨੂੰ ਯਾਨੀ ਕਿ ਤਿੰਨ ਦਿਨ ਜਿਹੜੀ ਬਰਸਾਤ ਆ ਉਹ ਲਗਾਤਾਰ ਰਹੇਗੀ। ਕਿਹੜੇ ਕਿਹੜੇ ਏਰੀਆ ਦੇ ਵਿੱਚ ਬਰਸਾਤ ਰਹੇਗੀ, ਉਹਨਾਂ ਨੇ ਕੁਝ ਜਿਹੜਾ ਹੈ ਸ਼ਹਿਰ ਵੀ ਜਿਹੜਾ ਦੱਸੇ ਨੇ, ਜਿਹਦੇ ਵਿੱਚ ਗੁਰਦਾਸਪੁਰ ਹੈ, ਪਟਿਆਲਾ ਹੈ, ਹੁਸ਼ਿਆਰਪੁਰ ਹੈ, ਜਿਹੜੀ ਕਿਣਮਿਣ ਆ ਉਹ ਲਗਾਤਾਰ ਰਹੇਗੀ। ਜਿਸ ਤੋਂ ਬਾਅਦ ਜੇਕਰ ਪਟਿਆਲਾ ਦੀ ਗੱਲ ਕੀਤੀ ਜਾਵੇ, ਕਿਉਂਕਿ ਪਟਿਆਲਾ ਜਿਹੜਾ ਲਗਾਤਾਰ ਜਦੋਂ ਬਰਸਾਤ ਹੁੰਦੀ ਹੈ ਤਾਂ ਲੋਕਾਂ ਦੇ ਡਰ ਦੇ ਵਿੱਚ ਇੱਦਾਂ ਦਾ ਮਾਹੌਲ ਪੈਦਾ ਹੋ ਜਾਂਦਾ ਕਿ ਸ਼ਾਇਦ ਵੱਡੀ ਨਦੀ ਜਿਹੜੀ ਆ ਉਹ ਫੁੱਲ ਨਾ ਹੋ ਜਾਵੇ, ਕਿ ਸ਼ਾਇਦ ਉਹਦੀ ਸਫਾਈ ਕਰਾਈ ਹੈ ਜਾਂ ਨਹੀਂ ਕਰਾਈ, ਤਾਂ ਲੋਕਾਂ ਦੀ ਜਿਹੜੀ ਚਿੰਤਾ ਨੇ ਉਹ ਵਧਣ ਲੱਗ ਜਾਂਦੀਆਂ ਨੇ। ਤਾਂ ਅੱਜ ਤੁਹਾਨੂੰ ਅਸੀਂ ਗਰਾਊਂਡ ਜ਼ੀਰੋ ਤੋਂ ਜਿਹੜੀ ਰਿਪੋਰਟ ਆ ਉਹ ਦਿਖਾਉਣ ਜਾ ਰਹੇ ਹਾਂ ਕਿ ਵਾਕਈ ਪ੍ਰਸ਼ਾਸਨ ਨੇ ਸਫਾਈ ਕੀਤੀ ਹੈ। ਵੱਡੀ ਨਦੀ ਕੋਲ ਖੜੇ ਆ, ਤਸਵੀਰ ਤੁਸੀਂ ਦੇਖ ਸਕਦੇ ਹੋ ਵੱਡੀ ਨਦੀ ਦੀ, ਜਿੱਥੇ ਕਿ ਸਫਾਈ ਦਾ ਕੰਮ ਜਿਹੜਾ ਹੈ ਜ਼ੋਰਾਂ ਦੇ ਨਾਲ ਚੱਲ ਰਿਹਾ ਹੈ। ਬਿਲਕੁਲ ਪਟਿਆਲਾ ਵਾਸੀਆਂ ਨੂੰ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਅਕਸਰ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਜਿਹੜੀਆਂ ਅਫਵਾਹਾਂ ਉੱਡਦੀਆਂ ਨੇ ਕਿ ਵੱਡੀ ਨਦੀ ਜਿਹੜੀ ਆ ਫੁੱਲ ਹੋ ਚੁੱਕੀ ਹੈ, ਪਾਣੀ ਦਾ ਲੈਵਲ ਵੱਧ ਚੁੱਕਿਆ, ਇਦਾਂ ਦੀ ਕੋਈ ਵੀ ਜਿਹੜੀ ਤਸਵੀਰ ਆ ਉਹ ਸਾਹਮਣੇ ਨਹੀਂ ਹੈ। ਕਿਉਂਕਿ ਕਈ ਵਾਰ ਇਹ ਹੁੰਦਾ ਕਿ ਸੋਸ਼ਲ ਮੀਡੀਆ ਦੇ ਉੱਪਰ ਪੁਰਾਣੀਆਂ ਜਿਹੜੀਆਂ ਤਸਵੀਰਾਂ ਨੇ ਉਹ ਸ਼ੇਅਰ ਕਰ ਦਿੰਦੇ ਨੇ। ਦੇਖ ਸਕਦੇ ਹੋ ਤੁਸੀਂ ਜਿਹੜਾ ਜੇਸੀਬੀ ਲਗਾ ਕੇ ਜਿਹੜੀ ਸਫਾਈ ਆ ਉਹ ਕੀਤੀ ਜਾ ਰਹੀ ਹੈ। ਜੜੀ ਬੂਟੀ ਜਿਹੜੀ ਅੰਦਰ ਫਸੀ ਹੈ ਉਸ ਨੂੰ ਕੱਢਣ ਦੀ ਜਿਹੜੀ ਪੂਰੀ ਕੋਸ਼ਿਸ਼ ਆ ਉਹ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਤੇ ਕੁਝ ਸਮੇਂ ਬਾਅਦ ਜਿਹੜੇ ਨੇ ਉਹ ਇੱਥੇ ਦੇ ਵਿਧਾਇਕ ਯਾਨੀ ਕਿ ਪਟਿਆਲਾ ਦੇ ਪਟਿਆਲਾ ਦੇ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਜਿਹੜੇ ਨੇ ਇੱਥੇ ਪਹੁੰਚਣ ਵਾਲੇ ਨੇ ਤੇ ਉੱਥੇ ਜਾਇਜ਼ਾ ਲੈਣਗੇ। ਤਸਵੀਰ ਤੁਸੀਂ ਦੇਖ ਸਕਦੇ ਹੋ ਜਿਹੜੀ ਵੱਡੀ ਨਦੀ ਦੀ ਤਸਵੀਰ ਹੈ, ਸਫਾਈ ਜਿਹੜੀ ਹੈ ਲਗਾਤਾਰ ਚੱਲ ਰਹੀ ਹੈ, ਉਹਦਾ ਜੇਸੀਬੀ ਲੱਗੀ ਹੋਈ ਹੈ। ਮੈਂ ਕਹੂੰਗਾ ਕਿ ਜਿਹੜਾ ਪਾਣੀ ਦਾ ਲੈਵਲ ਵੀ ਦਿਖਾਇਆ ਜਾਵੇ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਬੜਾ ਡਰ ਹੈ ਵੀ ਸ਼ਾਇਦ ਪਾਣੀ ਜਿਹੜਾ ਉਹ ਵੱਧ, ਪਾਣੀ ਦਾ ਜਿਹੜਾ ਲੈਵਲ ਆ ਉਹ ਵੱਧ ਚੁੱਕਿਆ, ਪਰ ਇਦਾਂ ਦਾ ਜਾਂ ਕੁਝ ਵੀ ਨਹੀਂ ਹੈਗਾ। ਪਾਣੀ ਦਾ ਪਾਣੀ ਦਾ ਲੈਵਲ ਬਿਲਕੁਲ ਜਿਹੜਾ ਨੋਰਮਲ ਹੈ ਤੇ ਸਾਹਮਣੇ ਜਿਹੜੀ ਸਫਾਈ ਆ ਉਹ ਲਗਾਤਾਰ ਜੇਸੀਬੀ ਵੱਲੋਂ ਕੀਤੀ ਜਾ ਰਹੀ ਹੈ। ਦੂਜੇ ਪਾਸੇ ਦੇਖੋ ਤੁਸੀਂ ਜਿਹੜੇ ਸਫਾਈ ਕਰਮਚਾਰੀ ਨੇ ਜਾਂ ਇੱਥੇ ਦੇ ਡਰੇਨ ਵਿਭਾਗ ਦੇ ਸਫਾਈ ਕਰਮਚਾਰੀ ਜਾਂ ਡਰੇਨ ਵਿਭਾਗ ਆ ਉਹ ਵੀ ਇੱਥੇ ਮੌਕੇ ਤੇ ਪਹੁੰਚ ਰਿਹਾ ਤੇ ਉਹ ਜਾਇਜ਼ਾ ਲੈਣ ਵਾਸਤੇ ਆ ਰਿਹਾ ਕਿ ਸ਼ਾਇਦ ਜਿਹੜਾ ਲਗਾਤਾਰ ਦੋ ਕੇ ਤਿੰਨ ਦਿਨ ਜਿਹੜੀ ਬਰਸਾਤ ਹੋਣੀ ਹੈ ਕਿ ਇੱਥੇ ਹਾਲਾਤ ਕੀ ਰਹਿਣਗੇ, ਕਿ ਪਾਣੀ ਦਾ ਲੈਵਲ ਨਾ ਵੱਧ ਸਕੇ, ਕਿ ਲੋਕਾਂ ਦੀਆਂ ਚਿੰਤਾ ਨਾ ਵੱਧ ਸਕਣ। ਪਰ ਅਜੇ ਤੱਕ ਜਿਹੜੀ ਹੈ ਡਰਨ ਦੀ ਲੋੜ ਨਹੀਂ ਹੈ, ਕਿਸੇ ਤਰ੍ਹਾਂ ਦਾ ਵੀ ਜਿਹੜਾ ਪਾਣੀ ਦਾ ਲੈਵਲ ਆ ਉਹ ਨਹੀਂ ਵਧਿਆ। ਅਫਵਾਹਾਂ ਤੋਂ ਬਚੋ। ਜੇਕਰ ਤੁਹਾਡੇ ਕੋਲ ਕੋਈ ਸਰਕਾਰੀ ਇਨਫੋਰਮੇਸ਼ਨ ਆਉਂਦੀ ਹੈ, ਯਾਨੀ ਕਿ ਡੀਪੀਆਰ ਡਿਪਾਰਟਮੈਂਟ ਵੱਲੋਂ ਜਾਂ ਸਹੀ ਚੈਨਲਾਂ ਵੱਲੋਂ, ਨਿਰਧਾਰਤ ਚੈਨਲਾਂ ਵੱਲੋਂ ਜਿਹੜੀ ਇਨਫੋਰਮੇਸ਼ਨ ਆਉਂਦੀ ਆ, ਉਸ ਤੇ ਵਿਸ਼ਵਾਸ ਕੀਤਾ ਜਾਵੇ, ਨਾ ਕਿ ਜਿਹੜਾ ਸੋਸ਼ਲ ਮੀਡੀਆ ਤੋਂ ਉੱਪਰ ਪੁਰਾਣੀਆਂ ਜਿਹੜੀਆਂ ਪਿਛਲੇ ਸਮੇਂ ਦੀ ਜਿਹੜੀਆਂ ਵੀਡੀਓ ਆ ਰਹੀਆਂ ਨੇ ਉਸ ਨੂੰ ਵਾਇਰਲ ਕੀਤਾ ਜਾ ਰਿਹਾ ਤੇ ਤੁਹਾਡੇ ਤੱਕ ਪਹੁੰਚਾਇਆ ਜਾ ਰਿਹਾ। ਬਿਲਕੁਲ ਜਿਹੜਾ ਉਸ ਨੂੰ ਅੱਗੇ ਸ਼ੇਅਰ ਨਾ ਕੀਤਾ ਜਾਵੇ, ਜਿਹੜੀ ਅਸਲੀ ਜਾਣਕਾਰੀ ਹੈ ਉਹ ਦਿੱਤੀ ਜਾਵੇ ਤਾਂ ਜੋ ਕਿ ਲੋਕ ਨੇ ਉਹ ਸੁਚੇਤ ਰਹਿ ਸਕਣ। ਕਿਉਂਕਿ ਪਿਛਲੇ ਸਮੇਂ ਦੀ ਦੌਰਾਨ ਦੀ ਗੱਲ ਕੀਤੀ ਜਾਵੇ ਤਾਂ ਬੜਾ ਲੋਕਾਂ ਨੂੰ ਜਿਹੜਾ ਸੰਤਾਪ ਆ ਭੋਗਣਾ ਪਿਆ, ਕਿਉਂਕਿ ਇੰਨੀ ਬਰਸਾਤ ਹੋਈ ਸੀ ਕਿ ਲੋਕਾਂ ਦੇ ਜਿਹੜੇ ਘਰ ਨੇ ਉਹ ਬਰਬਾਦ ਹੋ ਚੁੱਕੇ ਸੀ, ਸਾਰਾ ਸਮਾਨ ਖਤਮ ਹੋ ਚੁੱਕਿਆ ਸੀ। ਤਾਂ ਲੋਕਾਂ ਨੂੰ ਡਰ ਹੈ, ਡਰ ਦਾ ਮਾਹੌਲ ਹੈ। ਇਸੇ ਕਰਕੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹ ਇੱਥੇ ਜਾਇਜ਼ਾ ਲੈਣ ਵਾਸਤੇ ਆਏ ਨੇ। ਸੋ ਤਸਵੀਰ ਤੁਸੀਂ ਦੇਖਦੇ ਹੋ, ਪਾਣੀ ਜਿਹੜਾ ਹੈ ਉਹ ਬਹੁਤ ਘੱਟ ਹੈ ਤੇ ਦੂਜੇ ਪਾਸੇ ਜਿਹੜੀ ਸਫਾਈ ਆ ਉਹ ਲਗਾਤਾਰ ਹੋ ਰਹੀ ਹੈ। ਮੈਂ ਲੈਵਲ ਵੀ ਦਿਖਾਊਂਗਾ, ਮੈਂ ਕੈਮਰਾਮੈਨ ਨੂੰ ਕਹਾਂਗਾ ਲੈਵਲ ਵੀ ਦਿਖਾਇਆ ਜਾਵੇ, ਜਿਹੜਾ ਪਾਣੀ ਦਾ ਲੈਵਲ ਆ ਉਹ ਬਿਲਕੁਲ ਪਾਣੀ ਦਾ ਲੈਵਲ ਬਿਲਕੁਲ ਜਿਹੜਾ ਉਹ ਬਹੁਤ ਹੀ ਜਿਹੜਾ ਨੋਰਮਲ ਤਰੀਕੇ ਦੇ ਨਾਲ ਹੈ, ਯਾਨੀ ਕਿ ਡਰਨ ਦੀ ਤੁਹਾਨੂੰ ਲੋੜ ਨਹੀਂ ਹੈ ਬਿਲਕੁਲ। ਦੂਜੇ ਸਾਈਡ ਦੇਖਦੇ ਹੋ ਅਜੀਤਪਾਲ ਸਿੰਘ ਕੋਹਲੀ ਜਿਹੜੇ ਨੇ ਉਹ ਪ੍ਰਸ਼ਾਸਨਿਕ ਅਧਿਕਾਰੀਆਂ ਸਮੇਤ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ। ਕਿਉਂਕਿ ਮੌਸਮ ਦੀ ਗੱਲ ਕੀਤੀ ਜਾਵੇ, ਕਿਉਂਕਿ ਲਗਾਤਾਰ ਜਿਹੜਾ ਮੌਸਮ ਹੈ ਇਸ ਤਰ੍ਹਾਂ ਜਿਹੜਾ ਚੱਲ ਰਿਹਾ ਕਿ ਲਗਾਤਾਰ ਇਹ ਬਰਸਾਤ ਆ ਹੋਣੀ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਮੌਕੇ ਦਾ ਜਾਇਜ਼ਾ ਲੈਣ ਵਾਸਤੇ ਅਜੀਤਪਾਲ ਸਿੰਘ ਕੋਹਲੀ ਜੋ ਜੋ ਕਿ ਇਹ ਵਿਧਾਇਕ ਨੇ ਉਹ ਇੱਥੇ ਪਹੁੰਚੇ ਨੇ, ਜਾਇਜ਼ਾ ਲੈ ਰਹੇ ਨੇ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਡਰ ਬੜਾ ਸੀ ਵੀ ਸ਼ਾਇਦ ਇਸ ਵਾਰ ਜਿਹੜੇ ਹਾਲਾਤ ਨੇ ਉਹ ਇਦਾਂ ਦੇ ਬਣਨਗੇ, ਪਰ ਪਰਮਾਤਮਾ ਕਰੇ ਇਦਾਂ ਦੇ ਹਾਲਾਤ ਨਾ ਬਣਨ, ਕਿਉਂਕਿ ਜਿਹੜਾ ਨੋਰਮਲ ਸਥਿਤੀ ਹੈ। ਸੋ ਤੁਸੀਂ ਦੇਖ ਸਕਦੇ ਹੋ MLA ਅਜੀਤਪਾਲ ਸਿੰਘ ਕੋਹਲੀ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ। ਸੋ ਅਸੀਂ ਗੱਲਬਾਤ ਵੀ ਕਰਾਂਗੇ। ਸੋ ਤਸਵੀਰ ਤੁਸੀਂ ਦੇਖ ਸਕਦੇ ਹੋ ਵੀ ਪਾਣੀ ਦਾ ਜਿਹੜਾ ਲੈਵਲ ਆ ਬਿਲਕੁਲ ਨੋਰਮਲ ਹੈ, ਜਿਹੜੀ ਸਫਾਈ ਆ ਉਹ ਲਗਾਤਾਰ ਕੀਤੀ ਜਾ ਰਹੀ ਹੈ ਤੇ ਨਾਲ ਹੀ ਉਹਨਾਂ ਦੇ ਨਾਲ ਡਰੇਨੇਜ ਵਿਭਾਗ ਦੇ ਜਿਹੜੇ ਅਧਿਕਾਰੀ ਸਾਹਿਬਾਨ ਨੇ ਉਹ ਵੀ ਇੱਥੇ ਪਹੁੰਚੇ ਨੇ। ਤਸਵੀਰ ਤੁਸੀਂ ਬਿਲਕੁਲ ਸਾਹਮਣੇ, ਕਿਉਂਕਿ ਡਰਨ ਦੀ ਤੁਹਾਨੂੰ ਲੋੜ ਨਹੀਂ ਹੈ, ਕਿਉਂਕਿ ਹਮੇਸ਼ਾ ਹੀ ਜਿਹੜਾ ਜਦੋਂ ਬਰਸਾਤ ਦਾ ਮੌਸਮ ਹੁੰਦਾ ਤਾਂ ਪਟਿਆਲਾ ਵਾਸੀ ਜਿਹੜੇ ਨੇ ਕਿਤੇ ਨਾ ਕਿਤੇ ਡਰਨ ਲੱਗ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਬਿਲਕੁਲ ਨੋਰਮਲ ਤਰੀਕੇ ਦੇ ਨਾਲ ਜਿਹੜਾ ਪਾਣੀ ਆ ਉਹ ਲਗਾਤਾਰ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ ਜਿਹੜੇ ਅਧਿਕਾਰੀ ਸਾਹਿਬਾਨ ਨੇ ਉਹ ਲਗਾਤਾਰ ਇੱਥੇ ਪਹੁੰਚੇ ਹੋਏ ਨੇ ਤੇ ਆਪਣੀ ਜਿਹੜੀ ਹੈ ਉਹ ਜਾਇਜ਼ਾ ਲੈ ਰਹੇ ਨੇ, ਸ਼ਾਇਦ ਵੀ ਜਿਹੜਾ ਪਾਣੀ ਦਾ ਲੈਵਲ ਆ ਉਹ ਵੱਧ ਚੁੱਕਿਆ। ਇਦਾਂ ਦੀ ਕੋਈ ਵੀ ਜਿਹੜੀ ਤਸਵੀਰਾਂ ਸਾਹਮਣੇ ਨਹੀਂ ਆਈ। ਸੋਸ਼ਲ ਮੀਡੀਆ ਤੇ ਜਿਹੜੀਆਂ ਅਫਵਾਹਾਂ ਲਗਾਤਾਰ ਚੱਲ ਰਹੀਆਂ ਨੇ ਤਾਂ ਉਸ ਤੋਂ ਬਚੋ, ਸਹੀ ਜਿਹੜੀ ਜਾਣਕਾਰੀ ਹੈ ਉਹ ਲਿੱਤੀ ਜਾਵੇ ਤੇ ਅੱਗੇ ਜਿਹੜੀ ਜਾਣਕਾਰੀ ਆ ਉਹ ਸ਼ੇਅਰ ਕੀਤੀ ਜਾਵੇ, ਕਿਉਂਕਿ ਸਾਡਾ ਵੀ ਜਿਹੜਾ ਇਹ ਮਕਸਦ ਹੈ ਕਿ ਲੋਕਾਂ ਨੂੰ ਡਰਾਇਆ ਨਾ ਜਾਵੇ, ਕਿਉਂਕਿ ਪਹਿਲਾਂ ਵੀ ਲੋਕਾਂ ਨੇ ਬੜਾ ਸੰਤਾਪ ਭੋਗਿਆ, ਲੋਕਾਂ ਦੇ ਘਰ ਬਰਬਾਦ ਹੋ ਗਏ, ਕਿਸੇ ਦਾ ਸਮਾਨ ਸੀ ਸਮਾਨ ਖਤਮ ਹੋ ਗਿਆ ਤੇ ਹੁਣ ਜਿਹੜਾ ਉਹ ਸਮਾਨ ਬਣਾਉਣ ਨੂੰ ਬੜਾ ਸਮਾਂ ਲੱਗੇਗਾ। ਇਸ ਕਰਕੇ ਜਿਹੜਾ ਐਗਜ਼ੈਕਟ ਜਿਹੜੀ ਤਸਵੀਰ ਹੈ, ਐਗਜ਼ੈਕਟ ਜਿਹੜੀ ਰਿਪੋਰਟ ਹੈ ਉਹ ਤੁਹਾਨੂੰ ਅਸੀਂ ਦਿਖਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕਰ ਰਹੇ ਹਾਂ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਵੀ ਤਸਵੀਰ ਜਿਹੜੀ ਆ ਉਹ ਦਿਖਾਈ ਜਾਵੇ, ਕੱਲੀ ਕੱਲੀ ਤਸਵੀਰ ਜਿਹੜੀ ਦਿਖਾਈ ਜਾਵੇ ਤਾਂ ਜੋ ਲੋਕਾਂ ਦੇ ਮਨ ਦੇ ਵਿੱਚ ਜਿਹੜਾ ਡਰ ਆ ਉਹ ਨਾ ਪੈਦਾ ਹੋ ਸਕੇ। ਸੋ ਅਸੀਂ ਗੱਲਬਾਤ ਵੀ ਕਰਾਂਗੇ ਜਿਹੜੇ ਇੱਥੇ ਦੇ ਵਿਧਾਇਕ ਨੇ ਅਜੀਤਪਾਲ ਸਿੰਘ ਕੋਹਲੀ, ਜਿਹੜੇ ਖਾਸ ਤੌਰ ਤੇ ਉੱਥੇ ਜਾਇਜ਼ਾ ਲੈਣ ਵਾਸਤੇ ਪਹੁੰਚੇ ਨੇ। ਕੀ ਸਥਿਤੀ ਕੀ ਹੈ, ਕਿਉਂਕਿ ਮੌਸਮ ਵਿਭਾਗ ਨੇ ਤਿੰਨ ਦਿਨ ਦਾ ਅਲਰਟ ਦੱਸਿਆ ਹੈ।
ਸਰ ਦੇਖੋ, ਇਹ ਨਾ ਪੰਜ ਸੌ ਮੀਟਰ ਤੱਕ ਜਿਹੜੀ ਹੈ ਹਾਈਸਿੰਥ ਆ ਗਈ ਸੀ ਪਿੱਛੋਂ, ਜਦੋਂ ਮੀਂਹ ਪਿਆ ਪਿੱਛੇ। ਇਹਨੂੰ ਕਲੀਅਰ ਕਰਨਾ ਬੜਾ ਜ਼ਰੂਰੀ ਸੀਗਾ ਜੀ।
ਜੀ।
ਸੋ ਪਾਣੀ ਦਾ ਪੈਸੇਜ ਜਿਹੜਾ ਨਿਕਲਦਾ ਹੋਵੇ, ਅਸੀਂ ਜਿਹੜਾ ਹੈ ਕਲੀਅਰ ਕਰਾਇਆ। ਦੇਖੋ, ਅੱਜ ਪੰਜ ਸੌ ਮੀਟਰ ਦਾ ਜਿਹੜਾ ਹੈ ਆ ਇੱਥੇ ਤੱਕ ਰਹਿ ਗਿਆ। ਉਧਰੋਂ ਵੀ ਜੇਸੀਬੀ ਦੇ ਨਾਲ ਅਸੀਂ ਜਿਹੜਾ ਹੈ ਕੰਸੋਲੀਡੇਸ਼ਨ ਕਰ ਰਹੇ ਹਾਂ, ਇਹਨਾਂ ਨੂੰ ਸਫਾਈ ਕਰ ਰਹੇ ਹਾਂ ਤੇ ਖੁੱਲ ਗਿਆ, ਪਾਣੀ ਨਿਕਲਣਾ ਸ਼ੁਰੂ ਹੋ ਗਿਆ। ਦੇਖੋ ਕਿਹੜੀ ਸਪੀਡ ਨਾਲ ਪਾਣੀ ਨਿਕਲ ਰਿਹਾ ਜੀ। ਠੀਕ ਹੈ ਜੀ।
ਇੱਕ MLA ਸਾਹਿਬ, ਬੜੀਆਂ ਸੋਸ਼ਲ ਮੀਡੀਆ ਤੇ ਅਫਵਾਹਾਂ ਉੱਡ ਰਹੀਆਂ ਨੇ, ਪੁਰਾਣੀਆਂ ਵੀਡੀਓ ਪਾਈਆਂ ਜਾ ਰਹੀਆਂ ਨੇ ਵੀ ਸ਼ਾਇਦ ਵੀ ਪਾਣੀ ਫਿਰ ਦੁਬਾਰਾ ਆ ਸਕਦਾ ਹੈ, ਕਿ ਇਦਾਂ ਦੀ ਕੋਈ ਸਥਿਤੀ ਹੈ? ਖਾਸ ਤੌਰ ਤੇ ਪਟਿਆਲਾ ਵਾਸੀਆਂ ਨੂੰ ਉਹ ਸਥਿਤੀ ਕਲੀਅਰ ਕਰੋ, ਤੁਸੀਂ ਤੁਸੀਂ ਮੌਕੇ ਤੇ ਹੋ।
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੈ ਜੀ, ਸਾਰਾ ਕੁਝ ਅੰਡਰ ਕੰਟਰੋਲ ਹੈ। ਪਟਿਆਲੇ 'ਚ ਇੰਨੀ ਮੁਸਲਾਧਾਰ ਬਾਰਿਸ਼ ਹੋਈ ਹੈ ਤੇ ਇੱਕ ਦਿਨ ਤੋਂ ਬਾਅਦ ਜਦੋਂ ਬਾਰਿਸ਼ ਰੁਕੀ ਹੈ, ਇੱਕ ਦਿਨ ਤੋਂ ਬਾਅਦ ਐਵਰੀਥਿੰਗ ਵਾਸ ਨਾਰਮਲ। ਪਾਣੀ ਦੀ ਨਿਕਾਸੀ ਹੋਈ ਹੈ, ਡਰੇਨਸ ਕਲੀਅਰ ਨੇ, ਸਾਡੇ ਜਿਹੜੇ ਸਟਾਰਮ ਸੀਵਰਸ ਨੇ, ਅਸੀਂ ਉਹਨਾਂ ਦੀ ਸਫਾਈ ਕਰਾਈ ਹੈ, ਸਾਰਾ ਕੁਝ ਠੀਕ ਹੈ। ਲੋਕ ਘਬਰਾ ਜਾਂਦੇ ਨੇ। ਦੇਖੋ, ਹੁਣ ਪਟਿਆਲੇ ਦੀ ਆਪਾਂ ਕਹੀਏ ਵੀ ਜੀਓਗ੍ਰਾਫਿਕਲੀ ਹੀ ਜੇ ਪਟਿਆਲਾ ਜਿਹੜਾ ਹੈ ਲੋ ਲਾਈਂਗ ਏਰੀਆ ਹੈਗਾ, ਉਹਦੇ ਵਿੱਚ ਤੁਸੀਂ ਤੇ ਮੈਂ ਕੀ ਕਰ ਸਕਦਾ?
ਤੇ ਹੋਰ ਕੀ ਗੱਲ ਕੀਤੀ ਹੈ, ਅੱਜ ਤੁਸੀਂ ਵੱਡੀ ਨਦੀ ਤੇ ਆਏ, ਹੋਰ ਨਦੀਆਂ ਦੀ ਗੱਲ ਕੀਤੀ ਜਾਵੇ, ਤੁਸੀਂ ਜਾ ਕੇ ਆਏ ਹੋ, ਕੀ ਸਥਿਤੀ ਕੀ ਹੈ? ਉੱਥੇ ਵੀ ਕਲੀਅਰ ਹੈ, ਸਫਾਈ ਚੱਲ ਰਹੀ ਹੈ, ਕੋਈ ਡਰਨ ਦੀ ਲੋੜ ਨਹੀਂ, ਕਿਉਂਕਿ ਇਹ ਛੋਟੇ ਇਲਾਕਿਆਂ ਵਾਲੇ ਲੋਕ ਜਿਹੜੇ ਨੇ ਨਾ ਰਹਿੰਦੇ ਨੇ, ਉਹ ਡਰ ਜਾਂਦੇ ਨੇ ਉਹ।
ਆ ਦੇਖੋ, ਤੁਸੀਂ ਕੰਸੋਲੀਡੇਸ਼ਨ ਦੇਖ ਰਹੇ ਹੋ ਜੀ, ਉੱਚੀ ਹੋਈ ਵੀ ਹੈ। ਉੱਥੇ ਜਿੱਥੇ ਘਰ ਨੇ, ਉਹ ਥੋੜਾ ਨੀਵਾਂ ਏਰੀਆ ਹੈ, ਉਹਦੇ ਵਾਸਤੇ ਵੀ ਅਸੀਂ ਟੈਂਡਰ ਲਵਾ ਰਹੇ ਹਾਂ। ਬਾਈ ਨੈਕਸਟ ਮੌਨਸੂਨਸ ਅਸੀਂ ਉਹਨੂੰ ਵੀ ਕੰਸੋਲੀਡੇਸ਼ਨ ਨਾਲ ਉੱਪਰ ਲਿਆਵਾਂਗੇ। ਦੂਜੀ ਗੱਲ ਜਿਹੜਾ ਹੈ, ਇਹ ਪੈਸੇਜ ਮੇਰੇ ਕਨਸਟੀਚੁਐਂਸੀ ਨੂੰ ਜਿੱਥੇ ਟੱਚ ਕਰਦਾ, ਉੱਥੋਂ ਲੈ ਕੇ ਡੀਅਰ ਪਾਰਕ ਤੱਕ ਇਹ ਪੈਸੇਜ ਕਲੀਅਰ ਹੋਣਾ ਚਾਹੀਦਾ ਤਾਂ ਕਿ ਮੇਰੀ ਕਨਸਟੀਚੁਐਂਸੀ ਦੇ ਵਿੱਚੋਂ, ਮੇਰੇ ਹਲਕੇ ਦੇ ਵਿੱਚੋਂ ਪਾਣੀ ਜਿਹੜਾ ਹੈ ਨਿਕਲ ਕੇ ਅੱਗੇ ਜਾਵੇ। ਮੈਂ ਉਹਦੀ ਉਹ ਜਿਹੜਾ ਹੈ ਮੋਨੀਟਰਿੰਗ ਕਰ ਰਹੇ ਹਾਂ, ਉਹਦੀ ਅਸੀਂ ਸਰਵੇਲੈਂਸ ਵਾਸਤੇ ਟੀਮਸ ਲਗਾਈਆਂ ਹੋਈਆਂ ਨੇ ਤੇ ਸਾਰੇ ਡਿਪਾਰਟਮੈਂਟ ਜਿਹੜੇ ਨੇ ਇੱਕ ਦੂਜੇ ਨਾਲ ਤਾਲਮੇਲ ਨਾਲ ਕੰਮ ਕਰ ਰਹੇ ਨੇ।
ਇੱਕ ਮੇਰਾ ਲਾਸਟ ਸਵਾਲ ਸੀ, ਕਹਿੰਦੇ ਰੇੜੀਆਂ ਨੂੰ ਲੈ ਕੇ ਬੜਾ ਮਸਲਾ ਚੱਲ ਰਿਹਾ, ਕਹਿੰਦੇ MLA ਸਾਹਿਬ ਤੇ ਕਹਿੰਦੇ ਮੀਡੀਆ ਸਲਾਹਕਾਰ ਆਹਮੋ ਸਾਹਮਣੇ ਹੋ ਗਏ, ਕੀ ਇਦਾਂ ਦੇ ਕੋਈ ਖਾਸ ਹੈਗੀ? ਕਿਉਂਕਿ ਚਰਚਾਵਾਂ ਬੜੀਆਂ ਚੱਲ ਰਹੀਆਂ ਨੇ, ਸੋਸ਼ਲ ਮੀਡੀਆ ਤੇ ਵੀ ਬੜਾ ਚੱਲ ਰਿਹਾ, ਅਖਬਾਰਾਂ ਦੇ ਵਿੱਚ ਵੀ ਲੱਗ ਰਿਹਾ ਵੀ ਹਾਂ MLA ਸਾਹਿਬ ਤੇ ਕਹਿੰਦੇ ਮੀਡੀਆ ਸਲਾਹਕਾਰ ਆਹਮੋ ਸਾਹਮਣੇ, ਰੇੜੀਆਂ ਨੂੰ ਲੈ ਕੇ ਮਾਮਲਾ ਛਿੜਿਆ।
ਦੇਖੋ, ਕੋਈ ਮਾਮਲਾ ਨਹੀਂ ਛਿੜਿਆ, ਆਪਣੀ ਆਪਣੀ ਸਮਝ ਦੀ ਗੱਲ ਹੈ, ਠੀਕ ਹੈ। ਜਿੰਨੀ ਕੁ ਮੇਰੀ ਸਮਝ ਸੀ, ਸੋਚ ਸੀ, ਮੈਂ ਉਹਦੇ ਬਾਰੇ ਉਸ ਤਰ੍ਹਾਂ ਗੱਲ ਕੀਤੀ ਹੈ। ਜਿਹਦੀ ਜਿੰਨੀ ਕੁ ਸੋਚ ਹੈ, ਉਹਨੇ ਉਨੀ ਕੁ ਗੱਲ ਕਰਨੀ ਹੈ। ਸ਼ਹਿਰ ਦੀ ਬਿਹਤਰੀ ਹੋਣੀ ਚਾਹੀਦੀ ਹੈ ਜੀ, ਸ਼ਹਿਰ ਦੀ ਬਿਹਤਰੀ ਹੋਣੀ ਚਾਹੀਦੀ ਹੈ। ਜੇ ਕਿਸੇ ਨੂੰ ਲੱਗਦਾ ਵੀ ਰੇਹੜੀਆਂ ਠੀਕ ਲੱਗਦੀਆਂ ਨੇ, ਆਪਦੇ ਘਰ ਦੇ ਮੂਹਰੇ ਲਵਾ ਲੈ। ਸਾਡੇ ਨਾ ਨਾ ਸ਼ਹਿਰ ਨੂੰ ਆਪਾਂ ਸਾਫ਼ ਰੱਖੀਏ, ਇਕੱਲਾ ਰੇਹੜੀਆਂ ਵਾਲਾ ਮਸਲਾ ਥੋੜ੍ਹੀ ਆ। ਆਹ ਰੋੜੀ ਕੁੱਟ ਬੈਠੇ ਨੇ, ਦੇਖ ਕੇ ਆਓ। ਅਸੀਂ ਇਹਨਾਂ ਨੂੰ ਵੀ ਹਟਾਣਾ, ਇਹਨਾਂ ਨੂੰ ਵੀ ਕਹਿਣਾ ਟਰੋਲੀਆਂ ਚੱਕੋ ਉੱਥੋਂ ਭਾਈ, ਰਾਤ ਨੂੰ ਐਕਸੀਡੈਂਟ ਹੁੰਦੇ ਨੇ। ਕਿਸੇ ਦੇ ਕੋਈ ਬਲਿੰਕਰ ਨਹੀਂ ਲੱਗਿਆ, ਕਿਸੇ ਦੇ ਕੋਈ ਲਾਈਟ ਨਹੀਂ ਲੱਗੀ ਹੋਈ, ਜਿਹੜੀ ਰਾਤ ਨੂੰ ਹਨੇਰਾ ਗੁੱਪ ਹੋਵੇ ਤੇ ਐਕਸੀਡੈਂਟ ਹੋ ਜਾਵੇ, ਹੈ ਨਾ ਜੀ। ਸੜਕਾਂ ਕਮਿਊਟਿੰਗ ਵਾਸਤੇ ਹੁੰਦੀਆਂ ਨੇ, ਪਾਰਕਿੰਗ ਵਾਸਤੇ ਨਹੀਂ ਹੁੰਦੀਆਂ। ਐਦਾਂ ਤਾਂ ਫਿਰ ਆਪਾਂ ਹਰ ਕਿਸੇ ਜਗ੍ਹਾ ਤੇ ਜਾ ਕੇ ਉਹ ਕਹਾਂਗੇ ਜੀ ਵੀ ਇਦਾਂ ਨਹੀਂ, ਇੱਥੇ ਲੱਗੀਆਂ ਰਹਿਣ ਦਿਓ।
MLA ਸਾਹਿਬ, ਮੀਡੀਆ ਸਲਾਹਕਾਰ ਪਤਾ ਕਹਿੰਦਾ, ਮੁੱਖ ਮੰਤਰੀ ਸਾਹਿਬ ਕਹਿੰਦੇ ਰੇਹੜੀਆਂ ਵਾਲੇ ਕਿੱਥੇ ਜਾਣਗੇ, ਕਹਿੰਦੇ ਉਹਨਾਂ ਦਾ ਰੁਜ਼ਗਾਰ ਹੈ, ਕਹਿੰਦੇ ਸਾਰੇ ਪੰਜਾਬ 'ਚ ਰੇਹੜੀਆਂ ਲੱਗਦੀਆਂ ਨੇ। ਉਹਨਾਂ ਦਾ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਹੋਈ ਸੀ।
ਕੋਈ ਗੱਲ ਨਹੀਂ, ਮੈਂ ਤੁਹਾਨੂੰ ਕੀ ਕਿਹਾ ਜੀ, ਆਪੋ ਆਪਣੀ ਸੋਚ ਹੈ ਜੀ, ਹੈ ਨਾ ਜੀ, ਆਪੋ ਆਪਣੀ ਸੋਚ ਹੈ। ਮੇਰੀ ਸੋਚ ਹੈ, ਮੈਂ MLA ਹਾਂ, ਮੈਂ ਆਪਣੇ ਮੈਂਡੇਟ ਜੋ ਮੈਨੂੰ ਮਿਲਿਆ ਹੋਇਆ, ਮੈਂ ਕੰਮ ਕਰ ਰਿਹਾ। ਸੀਐਮ ਸਾਹਿਬ ਦਾ ਆਸ਼ੀਰਵਾਦ ਹੈ, ਉਹਨਾਂ ਨੇ ਹੀ ਜਿਹੜਾ ਹੈ, ਜੇ ਸੀਐਮ ਸਾਹਿਬ ਮੈਨੂੰ ਰੋਕਣਗੇ, ਜੇ ਉਹਨਾਂ ਨੂੰ ਲੱਗਦਾ ਹੈ ਵੀ MLA ਗਲਤ ਕੰਮ ਕਰ ਰਿਹਾ, ਤੇ ਬਿਲਕੁਲ ਮੈਂ ਮੰਨਾਂਗਾ ਉਸ ਗੱਲ ਨੂੰ। ਜਦੋਂ ਸੀਐਮ ਸਾਹਿਬ ਨੇ ਕਿਹਾ ਵੀ ਵੱਧ ਚੜ੍ਹ ਕੇ ਤਗੜੇ ਹੋ ਕੇ ਕੰਮ ਕਰੋ, ਤੇ ਫਿਰ ਮੈਂ ਬਾਕੀ ਨੂੰ ਮੈਂ ਕੀ ਸਮਝਦਾ ਜੀ ਕਿਸੇ
ਤੇ ਲਾਸਟ ਸਵਾਲ ਹੈ, ਮੌਸਮ ਨੂੰ ਲੈ ਕੇ ਜਿਹੜਾ ਅਲਰਟ ਜਾਰੀ ਕੀਤਾ, ਇਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿ ਲੋਕਾਂ ਨੇ ਨਾ ਸਮਾਨ ਵੀ ਇਕੱਠਾ ਕਰਤਾ ਵੀ, ਕਹਿੰਦੇ MLA ਸਾਹਿਬ ਤਾਂ ਪਹੁੰਚ ਗਏ, ਪਰ ਜਿਹੜਾ ਮੌਕੇ ਦੀ ਸਥਿਤੀ ਹੁੰਦੀ ਆ ਉਹ ਸਾਂਭ ਨਹੀਂ ਸਕਦਾ ਕੋਈ ਕਹਿੰਦੇ।
ਨਹੀਂ, ਦੇਖੋ, ਪਰਮਾਤਮਾ ਅੱਗੇ ਅਰਦਾਸ ਹੈ ਵੀ ਬਰਸਾਤ ਉਨੀ ਕੁ ਹੋਵੇ ਜਿੰਨੀ ਕੁ ਅਸੀਂ ਖਪਾ ਸਕੀਏ, ਹੈ ਨਾ ਜੀ? ਹੁਣ ਕਈ ਚੀਜ਼ਾਂ ਸਾਡੇ ਹੱਥ ਵੱਸੋਂ ਬਾਹਰ ਹੋ ਜਾਂਦੀਆਂ ਨੇ। ਬਰਸਾਤ ਪੈਂਦੀ ਹੈ ਲੰਡਨ, ਕੈਨੇਡਾ, ਲੁਧਿਆਣਾ, ਦਿੱਲੀ, ਮੁੰਬਈ, ਸਾਰੇ ਕਿਤੇ ਪਾਣੀ ਜਮ੍ਹਾਂ ਹੁੰਦਾ ਜੀ। ਨਿਕਾਸੀ ਕਿੰਨੀ ਜਲਦੀ ਹੁੰਦੀ ਹੈ, ਉੱਥੋਂ ਪੁਖਤਾ ਪ੍ਰਬੰਧਾਂ ਦਾ ਪਤਾ ਲੱਗਦਾ। ਸੋ ਅਸੀਂ ਸਾਡੀ ਨਿਕਾਸੀ ਜਦੋਂ ਬਰਸਾਤ ਹੋਈ ਹੈ, ਪਟਿਆਲਾ ਪੂਰਾ ਜਲਥਲ ਹੋ ਗਿਆ ਸੀ, ਨਾਲ ਦੀ ਨਾਲ ਨਿਕਾਸੀ ਵੀ ਹੋ ਗਈ ਜੀ। ਸੋ ਸ਼ਹਿਰ ਵੱਲੋਂ ਬਾਈ ਐਂਡ ਲਾਰਜ ਅਸੀਂ ਸੇਫ ਹਾਂ। ਇਹ ਇੱਥੇ ਵੱਡੀ ਨਦੀ, ਛੋਟੀ ਨਦੀ ਦਾ ਪਾਣੀ ਜਦੋਂ ਪਿੱਛੋਂ ਆ ਜਾਂਦਾ ਨਾ, ਬਰਸਾਤੀ ਪਾਣੀ ਤੇ ਪਿਛਲਾ ਪਾਣੀ ਜਦੋਂ ਆ ਜਾਂਦਾ, ਉਦੋਂ ਫਿਰ ਜਿਹੜਾ ਹੈ ਸਿਚੁਏਸ਼ਨ ਜਿਹੜੀ ਹੈ ਕ੍ਰਿਟੀਕਲ ਹੋ ਜਾਂਦੀ ਹੈ। ਅਦਰਵਾਈਜ਼ ਅਸੀਂ ਸਫਾਈ ਜੋ ਅਸੀਂ ਕਰ ਸਕਦੇ ਹਾਂ, ਦੇਖੋ ਬਰਸਾਤ ਤਾਂ ਸਾਡੇ ਹੱਥ 'ਚ ਨਹੀਂ ਹੈਗੀ, ਹੈ ਨਾ ਜੀ? ਜੋ ਥੱਲੇ ਸਫਾਈ ਸਾਡੇ ਹੱਥ ਅਸੀਂ ਉਹ ਕਰ ਰਹੇ ਹਾਂ ਜੀ।
ਸੋ ਬਿਲਕੁਲ ਜਿਸ ਤਰ੍ਹਾਂ MLA ਸਾਹਿਬ ਨੇ ਦੱਸਿਆ ਕਿ ਸਫਾਈ ਜਿਹੜੀ ਆ ਉਹ ਕੀਤੀ ਹੋਈ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਇਹਨਾਂ ਲੋਕਾਂ ਨੂੰ, ਖਾਸ ਤੌਰ ਤੇ ਜਿਹੜੇ ਇਸ ਵੱਡੀ ਨਦੀ ਦੇ ਕਿਨਾਰੇ ਰਹਿੰਦੇ ਨੇ, ਜਿਨ੍ਹਾਂ ਦਾ ਘਰ ਹੈ, ਕਿਉਂਕਿ ਉਹ ਹਮੇਸ਼ਾ ਡਰ ਜਾਂਦੇ ਨੇ ਵੀ ਸ਼ਾਇਦ ਦੋ ਦਿਨ ਤਿੰਨ ਦਿਨ ਲਗਾਤਾਰ ਬਰਸਾਤ ਹੋਵੇਗੀ ਤਾਂ ਜਿਹੜਾ ਸਾਡੀ ਅਸੀਂ ਕਿੱਥੇ ਜਾਵਾਂਗੇ। ਉਹਨਾਂ ਦੇ ਲਈ ਵੀ ਜਿਹੜਾ ਪੂਰਾ ਪ੍ਰਬੰਧ ਕੀਤਾ ਹੋਇਆ। ਪਰ ਦੂਜੇ ਪਾਸੇ ਜਿਹੜੀ ਸਫਾਈ ਆ ਉਹ ਲਗਾਤਾਰ ਚੱਲ ਰਹੀ ਹੈ। ਉਹਨਾਂ ਨੇ ਕਿਹਾ ਸਫਾਈ ਪੱਖੋਂ ਜਿਹੜੀ ਹੈ ਪ੍ਰਸ਼ਾਸਨ ਜਿਹੜਾ ਹੈ ਪਿੱਛੇ ਨਹੀਂ ਹਟੇਗਾ, ਸਫਾਈ ਦੇ ਪੂਰੇ ਪ੍ਰਬੰਧ ਨੇ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰ ਅਜਿਹੀਆਂ ਵੀਡੀਓ ਵਾਇਰਲ ਕੀਤੀਆਂ ਜਾਂਦੀਆਂ ਨੇ ਜੋ ਕਿ ਦੇਖਣ ਦੇ ਲਾਇਕ ਨਹੀਂ ਹੁੰਦੀਆਂ, ਕਿਉਂਕਿ ਪਿਛਲੇ ਸਮੇਂ ਦੌਰਾਨ ਜਿਹੜਾ ਹੜ੍ਹ ਆਇਆ ਤਾਂ ਉਹ ਤਸਵੀਰਾਂ ਸਾਹਮਣੇ ਪਾਈਆਂ ਗਈਆਂ। ਤਾਂ ਐਗਜ਼ੈਕਟ ਜਿਹੜੀ ਰਿਪੋਰਟ ਹੈ, ਅਸਲੀ ਜਿਹੜੀ ਰਿਪੋਰਟ ਹੈ, ਉਹ ਹੈ ਕਿ ਅੱਜ ਜਿਹੜੀ ਪਾਣੀ ਦੀ ਸਥਿਤੀ ਬਿਲਕੁਲ ਜਿਹੜੀ ਕੰਟਰੋਲ ਹੈ, ਯਾਨੀ ਕਿ ਵੱਡੀ ਨਦੀ ਦੇ ਵਿੱਚ ਪਾਣੀ ਜਿਹੜਾ ਬਿਲਕੁਲ ਉਹਦਾ ਫਲੋ ਬਿਲਕੁਲ ਨੋਰਮਲ ਹੈ, ਘਬਰਾਉਣ ਦੀ ਜ਼ਰੂਰਤ ਨਹੀਂ ਹੈ ਤੇ ਲੋਕਾਂ ਨੂੰ ਜਿਹੜਾ ਅਫਵਾਹ ਤੋਂ ਬਚਣ ਦੀ ਜਿਹੜੀ ਹੈ ਜ਼ਰੂਰਤ ਹੈ। ਸੋ ਸਹੀ ਜਿਹੜੀ ਇਨਫੋਰਮੇਸ਼ਨ ਆ ਉਹ ਸਰਕਾਰੀ ਪੱਧਰ ਤੇ ਲਿੱਤੀ ਜਾਵੇ, ਸਹੀ ਚੈਨਲ ਤੋਂ ਲਿੱਤੀ ਜਾਵੇ, ਤਾਂ ਜੋ ਕਿ ਤੁਸੀਂ ਸਹੀ ਇਨਫੋਰਮੇਸ਼ਨ ਸੁਣ ਸੇ ਪੜ੍ਹ ਸਕੋ। ਪਟਿਆਲਾ ਤੋਂ ਕੈਮਰਾਮੈਨ ਬਲਜਿੰਦਰ ਦੇ ਨਾਲ ਅਮਰਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।